ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜਉ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਸੋਰਠ ਦੇ ਵਿੱਚ ਭਗਤ ਰਵਿਦਾਸ ਜੀਆਂ ਦਾ 658 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ ਕਿ ਹੇ ਅਕਾਲ ਪੁਰਖ ਪਰਮਾਤਮਾ, ਅਸੀਂ ਤਾਂ ਤੇਰਾ ਨਾਮ ਸਿਮਰ ਕੇ ਇਸ ਮਾਇਆ ਦੇ ਮੋਹ ਦੀ ਫਾਹੀ ਦੇ ਵਿੱਚੋਂ ਬਚ ਗਏ ਹਾਂ, ਤੇ ਹੁਣ ਤੂੰ ਕਿਰਪਾ ਕਰ ਇਹਨਾਂ ਸੰਸਾਰ ਦੇ ਲੋਕਾਂ ਨੂੰ ਵੀ ਇਸ ਮਾਇਆ ਦੇ ਮੋਹ ਦੀ ਫਾਹੀ ਤੋਂ ਬਚਾ ਲੈ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ ਕਿ ਇਸ ਮਾਇਆ ਦੇ ਮੋਹ ਤੋਂ ਬਚਣ ਦੇ ਲਈ ਪਰਮਾਤਮਾ ਦਾ ਨਾਮ ਹੀ ਹੈ ਜੋ ਸਾਨੂੰ ਇਸ ਤੋਂ ਬਚਾ ਸਕਦਾ ਹੈ। ਇਸ ਦੇ ਲਈ ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਜਉ ਹਮ ਬਾਂਧੇ ਮੋਹ ਫਾਸ, ਜੋ ਜਦੋਂ ਹਮ ਬਾਂਧੇ ਅਸੀਂ ਬੰਨੇ ਹਾਂ, ਮੋਹ ਫਾਸ ਮੋਹ ਦੀ ਫਾਹੀ ਦੇ ਨਾਲ, ਹਮ ਅਸੀਂ, ਪ੍ਰੇਮ ਬੰਧਨ ਅਸੀਂ ਤੈਨੂੰ ਪ੍ਰੇਮ ਦੀ ਰੱਸੀ ਦੇ ਨਾਲ ਬੰਨ੍ਹ ਲਿਆ, ਤੁਮ ਬਾਂਧੇ ਤੈਨੂੰ ਬੰਨ੍ਹ ਲਿਆ। ਆਪਣੇ ਛੂਟਨ ਕੋ ਯਤਨ ਕਰੋ। ਕਹਿੰਦੇ ਹੇ ਪ੍ਰਭੂ, ਤੂੰ ਹੁਣ ਆਪਣੇ ਛੁੱਟਣ ਦਾ ਯਤਨ ਕਰ। ਹਮ ਛੂਟੇ ਅਸੀਂ ਛੁੱਟ ਗਏ ਹਾਂ ਇਸ ਮਾਇਆ ਦੇ ਮੋਹ ਤੋਂ।
ਤੁਮ ਆਰਾਧੇ, ਕਹਿੰਦੇ ਅਸੀਂ ਤਾਂ ਤੈਨੂੰ ਇਸ ਮਾਇਆ ਦੇ ਮੋਹ ਤੋਂ ਤੇਰਾ ਨਾਮ ਸਿਮਰ ਕੇ ਇਸ ਮਾਇਆ ਦੀ ਫਾਹੀ ਤੋਂ ਬਚ ਗਏ ਹਾਂ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਹੇ ਮਾਧੋ, ਜੇ ਅਸੀਂ ਮੋਹ ਦੀ ਫਾਹੀ ਵਿੱਚ ਬੱਧੇ ਹੋਏ ਸੀ ਤਾਂ ਅਸੀਂ ਤੈਨੂੰ ਆਪਣੇ ਪਿਆਰ ਦੀ ਰੱਸੀ ਨਾਲ ਬੰਨ੍ਹ ਲਿਆ ਹੈ। ਅਸੀਂ ਤਾਂ ਉਸ ਮੋਹ ਦੀ ਫਾਹੀ ਵਿੱਚੋਂ ਤੈਨੂੰ ਸਿਮਰ ਕੇ ਨਿਕਲ ਆਏ ਹਾਂ। ਤੂੰ ਸਾਡੇ ਪਿਆਰ ਦੀ ਜਕੜ ਵਿੱਚੋਂ ਕਿਵੇਂ ਨਿਕਲੇਗਾ? ਮਾਧਵੇ ਜਾਣਤ ਹੋ ਹੋ ਜੈਸੀ ਤੈਸੀ, ਅਬ ਕਹਾਂ ਕਰਹੋਗੇ ਐਸੀ ਰਹਾਉ। ਭਗਤ ਜੀ ਫਰਮਾਨ ਕਰਦੇ ਹਨ, ਮਾਧਵੇ ਜਾਣਤ ਹੋ ਹੋ, ਤੁਸੀਂ ਜਾਣਦੇ ਹੋ, ਜੈਸੀ ਜਿਹੋ ਜਿਹੀ ਭਗਤਾਂ ਦੀ ਪ੍ਰੀਤ ਹੈ ਤੇਰੇ ਨਾਲ, ਤੂੰ ਜਾਣਦਾ ਹੈ। ਐਸੀ ਅਜਿਹੀ ਪ੍ਰੀਤ ਦੇ ਹੁੰਦਿਆਂ ਅਬ ਹੁਣ ਕਹਾਂ ਕਰੋਗੇ, ਕੀ ਕਰੇਗਾ? ਇਸ ਤੋਂ ਬਿਨਾਂ ਹੋਰ ਕੀ ਕਰੇਗਾ? ਭਾਵ ਤੂੰ ਜ਼ਰੂਰ ਆਪਣੇ ਭਗਤਾਂ ਨੂੰ ਮੋਹ ਤੋਂ ਬਚਾਈ ਰੱਖੇਗਾ। ਭਗਤ ਜੀ ਫਰਮਾਨ ਕਰਦੇ ਹਨ, ਹੇ ਮਾਧੋ, ਤੇਰੇ ਭਗਤ ਜਿਹੋ ਜਿਹਾ ਪਿਆਰ ਤੇਰੇ ਨਾਲ ਕਰਦੇ ਹਨ, ਉਹ ਤੈਥੋਂ ਲੁਕਿਆ ਨਹੀਂ ਰਹਿ ਸਕਦਾ। ਤੂੰ ਉਹ ਚੰਗੀ ਤਰ੍ਹਾਂ ਜਾਣਦਾ ਹੈ। ਅਜਿਹੀ ਪ੍ਰੀਤ ਦੇ ਹੁੰਦਿਆਂ ਤੂੰ ਜ਼ਰੂਰ ਉਹਨਾਂ ਨੂੰ ਮੋਹ ਤੋਂ ਬਚਾਈ ਰੱਖੇਗਾ। ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤੋਉ ਨਾ ਬਿਸਰਿਓ ਪਾਨੀ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਕਹਿੰਦੇ ਜਿਵੇਂ ਮੀਨ ਪਕਰ ਮੱਛੀ ਨੂੰ ਪਾਣੀ ਵਿੱਚੋਂ ਫੜ ਕੇ, ਫਾਂਕਿਓ ਫਾੜੀ ਫਾੜੀ ਕਰ ਦਿੱਤੀ, ਟੋਟਾ ਟੋਟਾ ਕਰ ਦਿੱਤਾ। ਰਾਂਧ ਕੀਓ, ਰਿੰਨ ਲਈ, ਬਹੁ ਬਾਨੀ, ਕਈ ਤਰੀਕਿਆਂ ਦੇ ਨਾਲ, ਖੰਡ ਖੰਡ, ਟੋਟਾ ਟੋਟਾ ਕਰਕੇ, ਕਰ ਭੋਜਨ ਕੀਨੋ, ਉਸ ਨੂੰ ਕਈ ਤਰੀਕਿਆਂ ਦੇ ਨਾਲ ਬਣਾ ਕੇ ਉਸ ਦਾ ਭੋਜਨ ਬਣਾ ਕੇ ਖਾ ਲਿਆ। ਤੋ ਨ ਵਿਸਰਿਓ ਪਾਣੀ, ਤੋ ਤਾਂ ਵੀ ਉਸ ਮੱਛੀ ਖਾਣ ਵਾਲੇ ਦੇ ਪੇਟ ਦੇ ਵਿੱਚ ਉਹ ਮੱਛੀ ਫੇਰ ਵੀ ਉਸ ਨੂੰ ਪਾਣੀ ਪੀਣ ਦੇ ਲਈ ਮਜਬੂਰ ਕਰ ਦਿੰਦੀ ਹੈ। ਇਸ ਦੇ ਲਈ ਭਗਤ ਰਵਿਦਾਸ ਜੀ ਫੁਰਮਾਨ ਕਰਦੇ ਹਨ, ਹੇ ਮਾਧੋ, ਸਾਡਾ ਤੇਰੇ ਨਾਲ ਪਿਆਰ ਹੈ, ਉਹ ਪਿਆਰ ਹੈ ਜੋ ਮੱਛੀ ਦਾ ਪਾਣੀ ਨਾਲ ਹੁੰਦਾ ਹੈ। ਅਸਾਂ ਮਰ ਕੇ ਵੀ ਤੇਰੀ ਯਾਦ ਨਹੀਂ ਛੱਡਣੀ। ਮੱਛੀ ਪਾਣੀ ਵਿੱਚੋਂ ਫੜ ਕੇ ਫਾੜੀ ਫਾੜੀ ਕਰ ਦਈਏ, ਟੋਟੇ ਟੋਟੇ ਕਰ ਦਈਏ ਤੇ ਕਈ ਤਰ੍ਹਾਂ ਰਿੰਨ ਲਈਏ, ਫਿਰ ਰਤਾ ਰਤਾ ਕਰਕੇ ਖਾ ਲਈਏ, ਫਿਰ ਵੀ ਉਸ ਮੱਛੀ ਨੂੰ ਪਾਣੀ ਨਹੀਂ ਭੁੱਲਦਾ। ਜਿਸ ਖਾਣ ਵਾਲੇ ਦੇ ਪੇਟ ਵਿੱਚ ਜਾਂਦੀ ਹੈ, ਉਸ ਨੂੰ ਵੀ ਪਾਣੀ ਦੀ ਪਿਆਸ ਲਗਾ ਦਿੰਦੀ ਹੈ। ਆਪਨ ਬਾਪੈ ਨਾਹੀ ਕਿਸੀ ਕੋ ਭਾਵਨ, ਕੋ ਹਰ ਰਾਜਾ ਮੋਹ ਪਲਟ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਭਗਤ ਰਵਿਦਾਸ ਜੀ ਫੁਰਮਾਨ ਕਰਦੇ ਹਨ, ਆਪਨ ਬਾਪੈ, ਬਾਪੈ ਕਹਿੰਦੇ ਨੇ ਪਿਓ ਦੀ ਮਲਕੀਅਤ। ਜਿਵੇਂ ਇੱਕ ਸਕੂਲ ਦੇ ਵਿੱਚ ਟੀਚਰ ਪੜ੍ਹਾਉਂਦਾ ਹੈ ਤੇ ਉਸ ਦੇ ਬੱਚੇ ਵੀ ਉਸੇ ਸਕੂਲ ਦੇ ਵਿੱਚ ਪੜ੍ਹਦੇ ਹਨ, ਫਿਰ ਉਹਨਾਂ ਦੇ ਬੱਚੇ ਉੱਥੇ ਪੜ੍ਹ ਕੇ ਉੱਥੇ ਅਧਿਆਪਕ ਲੱਗ ਜਾਂਦੇ ਹਨ। ਜਿਵੇਂ ਇੱਕ ਡਾਕਟਰ ਆਪਣੇ ਬੱਚਿਆਂ ਨੂੰ ਡਾਕਟਰੀ ਕਰਵਾ ਕੇ ਇੱਕ ਡਾਕਟਰ ਬਣਾ ਦਿੰਦਾ ਹੈ। ਪਰ ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਆਪਨ ਬਾਪੈ ਨਾਹੀ ਕਿਸੀ ਕੋ।
ਕਹਿੰਦੇ ਜਿਹੜਾ ਭਗਵਾਨ ਹੈ ਉਹ ਕਿਸੇ ਦੀ ਮਲਕੀਅਤ ਨਹੀਂ ਹੈ। ਭਾਵਨ ਕੋ, ਪਰ ਜਿਹੜਾ ਅਕਾਲ ਪੁਰਖ ਪਰਮਾਤਮਾ ਹੈ, ਪ੍ਰੇਮ ਦਾ ਬੰਧਿਆ ਹੋਇਆ ਹੈ, ਉਹ ਕਿਸੇ ਦੀ ਜੱਦੀ ਮਲਕੀਅਤ ਨਹੀਂ ਹੈ। ਹਰ ਕੋ ਰਾਜਾ, ਰਾਜਾ ਜਗਤ ਦਾ ਮਾਲਕ। ਭਗਤ ਰਵਿਦਾਸ ਜੀ ਆਪਣੀ ਬਾਣੀ ਵਿੱਚ ਪਰਮਾਤਮਾ ਦੇ ਨਾਵਾਂ ਦੇ ਨਾਲ ਲਫ਼ਜ਼ ਜਿਹੜਾ ਰਾਜਾ ਬਹੁਤ ਵਾਰੀ ਵਰਤਦੇ ਹਨ। ਹਰੇਕ ਕਵੀ ਆਪਣੇ ਸੁਭਾਅ ਦੇ ਅਨੁਸਾਰ ਕੋਈ ਖਾਸ ਲਫ਼ਜ਼ ਮੁੜ ਮੁੜ ਵਰਤ ਕੇ, ਜੋ ਮੁੜ ਮੁੜ ਕੇ ਵਰਤਣਾ ਉਹਨਾਂ ਨੂੰ ਪਿਆਰਾ ਲੱਗਦਾ ਹੈ। ਇਸ ਦੇ ਲਈ ਉਹਨਾਂ ਨੇ ਆਪਣੇ ਬਾਣੀ ਦੇ ਅੰਦਰ ਮਾਧਵ ਸ਼ਬਦ ਵੀ ਬਹੁਤ ਵਾਰੀ ਵਰਤਿਆ, ਰਾਮਈਆ ਵੀ ਤੇ ਰਾਜਾ ਵੀ। ਇਸ ਦੇ ਲਈ ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਮੋਹ ਪਲਟ ਆਪਣੇ ਸੁਭਾਅ ਦੇ ਮੁਤਾਬਕ, ਮੋਹ ਪਲਟ ਮੋਹ ਦਾ ਪੜਦਾ, ਸਭ ਜਗਤ ਵਿਆਪਿਓ, ਸਾਰੇ ਸੰਸਾਰ ਦੇ, ਸਾਰਾ ਸੰਸਾਰ ਉਸ ਦੇ ਵਿੱਚ ਫਸਿਆ ਹੋਇਆ ਹੈ। ਭਗਤ ਨਹੀਂ ਪਰ ਤੇਰੀ ਭਗਤੀ ਕਰਨ ਵਾਲੇ ਨਹੀਂ। ਸੰਤਾਪਾ ਮੋਹ ਦਾ ਕਲੇਸ਼। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਜਗਤ ਦਾ ਮਾਲਕ ਹਰੀ ਕਿਸੇ ਦੇ ਪਿਓ ਦੀ ਜੱਦੀ ਮਲਕੀਅਤ ਨਹੀਂ ਹੈ, ਉਹ ਤਾਂ ਪ੍ਰੇਮ ਦਾ ਬੱਝਾ ਹੋਇਆ ਹੈ। ਇਸ ਪ੍ਰੇਮ ਤੋਂ ਵਾਂਝਿਆ ਹੋਇਆ ਸਾਰਾ ਜਗਤ ਮੋਹ ਦੇ ਪਰਦੇ ਦੇ ਵਿੱਚ ਫਸਿਆ ਪਿਆ ਹੈ। ਪਰ ਪ੍ਰਭੂ ਨਾਲ ਪ੍ਰੇਮ ਕਰਨ ਵਾਲੇ ਭਗਤਾਂ ਨੂੰ ਇਸ ਮੋਹ ਦਾ ਕੋਈ ਕਲੇਸ਼ ਨਹੀਂ ਹੁੰਦਾ। ਕਹਿ ਰਵਿਦਾਸ ਭਗਤ ਇਕ ਬਾਢੀ, ਅਬ ਇਹ ਕਾਸੂ ਕਹੀਐ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਐ। ਕਹਿ ਰਵਿਦਾਸ, ਰਵਿਦਾਸ ਜੀ ਆਖਦੇ ਹਨ, ਭਗਤ ਇੱਕ ਇੱਕ ਪ੍ਰਭੂ ਦੀ ਭਗਤੀ ਬਾਢੀ ਦ੍ਰਿੜ ਕੀਤੀ ਹੈ।
ਅਬ ਇਹ ਕਾਸੂ ਕਹੀਐ, ਹੁਣ ਕਿਸੇ ਨਾਲ ਇਹ ਗੱਲ ਕਰਨ ਦੀ ਲੋੜ ਨਹੀਂ ਰਹੀ। ਜਾ ਕਾਰਨ, ਜਿਸ ਮੋਹ ਤੋਂ ਬਚਣ ਦੀ ਖਾਤਰ, ਹਮ ਤੁਮੇ ਆਰਾਧੇ, ਅਸੀਂ ਤੇਰੇ ਨਾਮ ਦਾ ਸਿਮਰਨ ਕੀਤਾ, ਤੈਨੂੰ ਸਿਮਰਿਆ, ਸੋ ਦੁੱਖ ਅਜਹੂ ਸਹੀਐ। ਅਜਹੂ ਹੁਣ ਤੱਕ। ਰਵਿਦਾਸ ਜੀ ਆਖਦੇ ਹਨ, ਹੇ ਮਾਧੋ, ਮੈਂ ਇੱਕ ਤੇਰੀ ਭਗਤੀ ਆਪਣੇ ਹਿਰਦੇ ਵਿੱਚ ਇਤਨੀ ਦ੍ਰਿੜ ਕੀਤੀ ਹੈ ਕਿ ਮੈਨੂੰ ਹੁਣ ਕਿਸੇ ਨਾਲ ਇਹ ਗਿਲਾ ਕਰਨ ਦੀ ਲੋੜ ਨਹੀਂ ਰਹਿ ਗਈ। ਜਿਸ ਮੋਹ ਤੋਂ ਬਚਣ ਲਈ ਮੈਂ ਤੇਰਾ ਸਿਮਰਨ ਕਰ ਰਿਹਾ ਸੀ, ਉਹ ਮੋਹ ਦਾ ਦੁੱਖ ਮੈਨੂੰ ਹੁਣ ਤੱਕ ਸਹਿਣਾ ਪੈ ਰਿਹਾ ਹੈ। ਭਾਵ ਉਸ ਮੋਹ ਦਾ ਤਾਂ ਹੁਣ ਮੇਰੇ ਅੰਦਰ ਨਾਮੋ ਨਿਸ਼ਾਨ ਹੀ ਨਹੀਂ ਰਹਿ ਗਿਆ, ਸਭ ਕੁਝ ਮਿਟ ਗਿਆ ਹੈ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ ਤੇ ਅਕਾਲ ਪੁਰਖ ਪਰਮਾਤਮਾ ਨੂੰ ਕਹਿੰਦੇ ਹਨ, ਕਹਿੰਦੇ, ਹੇ ਅਕਾਲ ਪੁਰਖ ਪਰਮਾਤਮਾ, ਹੇ ਮਾਧੋ, ਤੇਰੇ ਨਾਮ ਦਾ ਐਸਾ ਰੰਗ ਚੜ੍ਹਿਆ ਹੈ ਜਿਹੜਾ ਮੇਰੇ ਅੰਦਰ ਤੇਰੇ ਇਸ ਸੰਸਾਰ ਦੇ ਮੋਹ ਦਾ, ਇਸ ਮੋਹ ਨੇ ਪਕੜਿਆ ਹੋਇਆ ਸੀ, ਜਕੜਿਆ ਹੋਇਆ ਸੀ, ਤੇਰੇ ਨਾਮ ਸਿਮਰਨ ਦੇ ਨਾਲ ਉਸ ਮੋਹ ਦਾ ਮੇਰੇ ਅੰਦਰ ਕੋਈ ਨਾਮੋ ਨਿਸ਼ਾਨ ਨਹੀਂ ਰਿਹਾ। ਇਸ ਦੇ ਲਈ ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਮਾਇਆ ਦੇ ਮੋਹ ਦੀ ਫਾਹੀ ਨੂੰ ਤੋੜਨ ਦਾ ਇੱਕੋ ਇੱਕ ਤਰੀਕਾ ਹੈ, ਪ੍ਰਭੂ ਚਰਨਾਂ ਵਿੱਚ ਪਿਆਰ। ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਪਿਆਰ ਕਰੋ, ਉਸ ਦਾ ਸਿਮਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।